ਮੇਰਾ ਨਾਮ ਜੋਗਿੰਦਰ ਹੈ ਜੀ।
ਹਾਂਜੀ ਸਰ, ਜਿਹੜਾ ਸੈਮੀਨਾਰ ਰੱਖਿਆ ਗਿਆ ਉਹਦੇ ਬਾਰੇ ਦੱਸੋ।
ਇਹ ਨਿਰੰਕਾਰੀ ਮਿਸ਼ਨ ਵੱਲੋਂ ਅੱਜ ਸਤਸੰਗ ਦਾ ਪ੍ਰੋਗਰਾਮ ਰੱਖਿਆ ਗਿਆ ਸੀ। ਇਹਦੇ 'ਚ ਸਾਡੇ ਨਿਰੰਕਾਰੀ ਰਾਜਪਿਤਾ ਪੂਜਯ ਰਮੀ ਜੀ ਨੇ ਆਕਰ ਆਸ਼ੀਰਵਾਦ ਦਿੱਤਾ ਔਰ ਸਾਰੀ ਸੰਗਤਾਂ ਨੇ ਮਾਨਵਤਾ ਦੇ ਵਿਕਾਸ ਵਾਸਤੇ, ਰੱਬ ਦੇ ਨਾਲ ਨਾਤਾ ਜੋੜਨ ਵਾਸਤੇ ਬਹੁਤ ਪ੍ਰੇਰਨਾਦਾਇਕ ਅੱਜ ਵਚਨ ਸੁਣਾਏ। ਸਤਿਗੁਰੂ ਦੇ ਚਰਨਾਂ ਨਾਲ ਪ੍ਰੀਤ ਕਿਵੇਂ ਵਧਣੀ ਹੈ, ਕਿਸ ਤਰ੍ਹਾਂ ਅਸੀਂ ਆਪਣੇ ਜੀਵਨ ਨੂੰ ਜਿਉਂਦੇ ਹੋਏ ਲੋਕ ਸੁਖੀ ਪਰਲੋਕ ਸੁਹੇਲਾ ਕਰ ਸਕਦੇ ਹਾਂ, ਉਹਦੀ ਸਾਰੀ ਅੱਜ ਸਾਨੂੰ ਬੜੇ ਵਿਸਤਾਰ ਨਾਲ ਜਾਣਕਾਰੀ ਮਿਲੀ ਹੈ।
ਜੀ ਸਰ, ਕਿੰਨਵਾਂ ਸੈਮੀਨਾਰ ਰੱਖਿਆ ਗਿਆ ਸੀਗਾ ਇੱਥੇ?
ਇਹ ਕਿੰਨਵੇਂ ਦਾ ਤਾਂ ਧਿਆਨ ਨਹੀਂ, ਇਹ ਤੇ ਬੜੇ ਸਾਲਾਂ ਤੋਂ ਹੀ ਕਈ ਵਾਰੀ ਵੱਡੇ ਪ੍ਰੋਗਰਾਮ ਹੁੰਦੇ ਆ, ਬਾਕੀ ਸਤਸੰਗ ਤੇ ਇੱਥੇ ਨਿੱਤਾ ਪ੍ਰਤੀ ਹੁੰਦਾ ਜੀ।
ਸੈਮੀਨਾਰ ਰੱਖਿਆ ਗਿਆ ਉਹਦੇ ਬਾਰੇ ਦੱਸੋ।
आज शुभ दिन है, हमारे निरंकारी राजपिता जी यहाँ उनका आगमन हुआ है और सब साध संगत पंजाब की और आसपास की संगतें यहाँ इकट्ठे हुई हैं और खुशियाँ मना रही हैं, क्योंकि इस निराकार अकाल पुरख परमात्मा का जो ब्रह्म ज्ञान है ये गुरु की कृपा से प्राप्त होता है और सबसे प्यार करना, यही संदेश पूज्य राजपिता जी ने दिया है कि सब इंसानों से प्यार करो, ज़ात पात मज़हब वर्ण से ऊपर उठकर हर एक को परमात्मा का रूप समझो। प्यार से कहिए धन निरंकार।
ਕਿੰਨਵਾਂ ਸੈਮੀਨਾਰ ਰੱਖਿਆ ਗਿਆ ਸੀ ਇਸ ਜਗ੍ਹਾ ਦੇ ਵਿੱਚ?
ਹਾਂਜੀ। ਇੱਥੇ ਅਚਾਨਕ ਬਾਹਰ ਜਾਣ ਤੋਂ ਪਹਿਲੇ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਚਰਨ ਪਾਏ ਹਨ ਤਾਂ ਕਿ ਸਾਰੇ ਖੁਸ਼ੀਆਂ ਮਨਾਉਣ ਔਰ ਇਸ ਨਿਰਾਕਾਰ ਅਕਾਲ ਪੁਰਖ ਪਰਮਾਤਮਾ ਦੀ ਸੇਵਾ ਵਿੱਚ ਤਨ ਮਨ ਧਨ ਨਾਲ ਗੁਰੂ ਦੀ ਆਸ਼ੀਰਵਾਦ ਪ੍ਰਾਪਤ ਕਰਨ। प्यार से कहिए ਧੰਨ ਨਿਰੰਕਾਰ।
ਸਤ ਸੰਗਤ ਪਿਆਰ ਨਾਲ ਆਖੋ ਧੰਨ ਨਿਰੰਕਾਰ ਜੀ। ਅੱਜ ਉਹ ਇਹ ਸਮਾਗਮ ਪਰਮ ਪੂਜਯ ਰਾਜਪਿਤਾ ਰਮਨ ਜੀ ਦੀ ਹਜ਼ੂਰੀ ਦੇ ਵਿੱਚ ਜਲੰਧਰ ਵਿੱਚ ਨਿਸ਼ਚਿਤ ਹੋਇਆ ਹੈ ਔਰ ਸਤਿਗੁਰੂ ਦੀ ਅਪਾਰ ਕਿਰਪਾ ਸਦਕਾ ਜੋ ਐਸਾ ਸੱਚ ਦਾ ਸੰਦੇਸ਼ ਹੈ ਜੋ ਜੁਗਾਂ ਜੁਗਾਂਤਰਾਂ ਤੋਂ ਰੱਬੀ ਜਨ ਮਹਾਤਮਾ ਜਨ ਇਹ ਸੰਦੇਸ਼ ਦਿੰਦੇ ਆਏ ਰਹੇ ਨੇ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਨ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਨ। ਇਹੀ ਸੰਦੇਸ਼ ਜੁਗਾਂ ਜੁਗਾਂਤਰਾਂ ਤੋਂ ਰੱਬੀ ਜਨ ਮਹਾਤਮਾ ਜਨ ਦੇਣ ਆਏ ਹਨ ਔਰ ਅੱਜ ਵੀ ਪਰਮ ਪੂਜਯ ਰਾਜਪਿਤਾ ਰਮਨ ਜੀ ਇਹ ਜੋ ਇਤਨੇ ਵਿਸ਼ਾਲ ਰੂਪ ਦੇ ਵਿੱਚ ਸੰਤ ਸਮਾਗਮ ਹੋਇਆ ਹੈ ਔਰ ਇਤਨੀ ਵੱਡੀ ਹਾਜ਼ਰੀ ਵਿੱਚ ਔਰ ਇਤਨੀ ਗਰਮੀ ਹੋਣ ਦੇ ਬਾਵਜੂਦ ਵੀ ਇਤਨੀ ਵੱਡੀ ਲੱਖਾਂ ਦੀ ਗਿਣਤੀ ਦੇ ਵਿੱਚ ਇਹ ਸੰਤ ਜਨ ਸਮਾਗਮ ਕਰਨ ਵਾਸਤੇ ਇਹ ਆਪੋ ਆਪਣੇ ਘਰੋਂ ਆਏ ਹਨ, ਕਿਉਂਕਿ ਚਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚੱਲ ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਇਹ ਆਪ ਹੀ ਕਿਰਪਾ ਕਰਦਾ ਸੱਚਾ ਪਾਤਸ਼ਾਹ ਔਰ ਇਹੀ ਅਰਦਾਸ ਕਰਦੇ ਹਾਂ ਸਤਿਗੁਰੂ ਦੇ ਚਰਨਾਂ ਵਿੱਚ, ਸੱਚੇ ਪਾਤਸ਼ਾਹ ਇਹ ਜੋ ਐਸੀ ਨਾਮ ਰੂਪੀ ਦੌਲਤ ਦਿੱਤੀ ਹੈ, ਕਿਰਪਾ ਕਰੋ, ਇਹੀ ਕਿਰਪਾ ਕਰੋ ਕਿ ਇਸ ਨੂੰ ਸੰਭਾਲ ਕੇ ਰੱਖੀਏ। ਪਿਆਰ ਨਾਲ ਆਖੋ।
ਸਰ, ਤੁਹਾਡਾ ਨਾਂ ਕੀ ਹੈ ਜੀ?
ਦਾਸ ਹਰਨੇਕ ਸਿੰਘ, ਸੰਯੋਜਕ ਸ੍ਰੀ ਗੰਗਾਨਗਰ ਖੈਰੂਵਾਲਾ ਬ੍ਰਾਂਚ, ਰਾਜਸਥਾਨ। ਇੱਥੇ ਆ ਕੇ ਇਹ ਜੋ ਸੰਤਾਂ ਦਾ ਇੰਨਾ ਵੱਡਾ ਸਮੂਹ ਹੈ ਔਰ ਰਾਜਪਿਤਾ ਜੀ ਦੇ ਦਰਸ਼ਨ ਕਰਕੇ ਇਹ ਸਾਰੇ ਮਹਾਤਮਾ ਬਹੁਤ ਪ੍ਰਫੁੱਲਤ ਹੋ ਰਹੇ ਹੈ। ਅੱਜ ਨਿਰੰਕਾਰੀ ਮਿਸ਼ਨ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੀ ਕਿਰਪਾ ਨਾਲ ਇੱਕ ਪਿਆਰ ਤੇ ਪ੍ਰੀਤ ਦਾ ਸੰਦੇਸ਼ ਦੇ ਕੇ ਔਰ ਇਸ ਨਿਰੰਕਾਰ ਪ੍ਰਭੂ ਪਰਮਾਤਮਾ ਦੀ ਅਲਖਤਾ ਕਰਾ ਕੇ ਜੀਵਨ ਮੁਕਤੀ ਦਾ ਮਾਰਗ ਬਖਸ਼ ਰਿਹਾ ਹੈ। ਇਹ ਜੋ ਇੰਨਾ ਵੱਡਾ ਇਕੱਠ ਸੰਤਾਂ ਦਾ, ਇਹ ਸੰਸਾਰ ਦੇ ਵਿੱਚ ਇਸੀ ਪਿਆਰ ਦੀ ਗੰਗਾ ਬਹਾ ਰਹੇ ਹਨ। ਔਰ ਜੋ ਅੱਜ ਸੰਸਾਰ ਦੇ ਅੰਦਰ ਇਨਸਾਨ ਦੀ ਦੁਰਦਸ਼ਾ ਹੈ, ਇਨਸਾਨ ਇਨਸਾਨ ਤੋਂ ਦੂਰੀਆਂ ਬਣਾ ਕੇ ਬੈਠਾ ਹੈ, ਸਤਿਗੁਰੂ ਮਾਤਾ ਜੀ ਨੇ ਕਿਰਪਾ ਕੀਤੀ, ਇਸ ਪਰਮਾਤਮਾ ਦੀ ਅਲਖਤਾ ਕਰਾ ਕੇ ਇਹ ਪਿਆਰ ਦਾ ਸੰਦੇਸ਼ ਮਿਸ਼ਨ ਸਭ ਨੂੰ ਵੰਡ ਰਿਹਾ ਹੈ। ਮਨੁੱਖਤਾ ਦਾ ਮਿਸ਼ਨ, ਪਿਆਰ ਦਾ ਮਿਸ਼ਨ ਹੈ। ਇੱਥੇ ਆ ਕੇ ਸਭ ਨੂੰ ਹੀ ਭਰਪੂਰ ਅਸ਼ੀਰਵਾਦਾਂ ਮਿਲੀਆਂ ਔਰ ਅਸੀਂ ਰਾਜਪਿਤਾ ਜੀ ਦਾ, ਸਤਿਗੁਰੂ ਮਾਤਾ ਜੀ ਦਾ ਔਰ ਜਲੰਧਰ ਦੀ ਤਰਫ ਤੋਂ ਜਿਤਨੇ ਵੀ ਇਸ ਏਰੀਆ ਦੇ ਮਹਾਤਮਾ ਆਏ ਹੈ, ਸਭ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਇਸੇ ਤਰ੍ਹਾਂ ਇਹ ਸੰਤ ਮਹਾਤਮਾ ਜੋ ਯੁੱਗਾਂ ਯੁੱਗਾਂ ਤੋਂ ਸੰਸਾਰ ਨੂੰ ਸੇਧ ਦਿੰਦੇ ਆਏ ਹੈ, ਮਾਤਾ ਜੀ ਆਪਣੇ ਭਗਤਾਂ ਨੂੰ ਹਰ ਪ੍ਰਕਾਰ ਦੀਆਂ ਖੁਸ਼ੀਆਂ ਦੇਣ, ਸਾਨੂੰ ਐਸੀ ਸ਼ਕਤੀ ਭਗਤੀ ਮਿਲੇ ਕਿ ਸੰਸਾਰ ਦੇ ਵਿੱਚ ਜੋ ਅੰਧਕਾਰ ਹੈ ਉਸ ਨੂੰ ਇਹ ਮਹਾਤਮਾ ਰਲ ਮਿਲ ਕੇ ਗੁਰੂ ਦੇ ਸੰਦੇਸ਼ ਦੁਆਰਾ ਦੂਰ ਕਰਦੇ ਜਾਣ। ਬਹੁਤ ਬਹੁਤ ਸ਼ੁਕਰੀਆ।
ਸਰ, ਤੁਸੀਂ ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਮ ਪਬਲਿਕ ਵਾਸਤੇ ਇਹੀ ਮੈਸੇਜ ਹੈ ਕਿ ਸੰਸਾਰ ਦੇ ਵਿੱਚ ਭਗਤੀ ਤਾਂ ਬਹੁਤ ਪ੍ਰਕਾਰ ਦੀ ਹੋ ਰਹੀ ਹੈ, ਲੇਕਿਨ ਇਹ ਪੁਰਾਤਨ ਸਨਾਤਨ ਜੋ ਗੁਰੂ ਪੀਰ ਪੈਗੰਬਰਾਂ ਦੀ ਇੱਕ ਐਸੀ ਦੇਣ ਰਹੀ ਹੈ। ਅੱਜ ਸਤਿਗੁਰੂ ਮਾਤਾ ਜੀ ਇਹੀ ਕਹਿ ਰਹੇ ਹੈ ਕਿ ਇਸ ਭਗਤੀ ਦੀ ਸ਼ੁਰੂਆਤ ਪਰਮਾਤਮਾ ਦੀ ਜਾਣਕਾਰੀ ਤੋਂ ਬਗੈਰ ਨਹੀਂ ਹੋ ਸਕਦੀ। ਮਾਂ ਓਨਾ ਚਿਰ ਮਾਂ ਨਹੀਂ ਬਣ ਸਕਦੀ ਜਿੰਨਾ ਚਿਰ ਉਸ ਦੀ ਗੋਦ ਦੇ ਵਿੱਚ ਬੱਚਾ ਨਹੀਂ ਆਉਂਦਾ। ਇਸੇ ਤਰ੍ਹਾਂ ਭਗਤ ਓਨਾ ਚਿਰ ਭਗਤ ਨਹੀਂ ਬਣ ਸਕਦਾ ਜਿੰਨਾ ਚਿਰ ਇਸ ਪਰਮਾਤਮਾ ਦੀ ਅਲਖਤਾ ਨਹੀਂ ਹੁੰਦੀ। ਤੋ ਇਹ ਸਾਰੇ ਭਗਤ ਇੱਕ ਸੱਚ ਦਾ ਸੰਦੇਸ਼ ਦੇ ਰਹੇ ਹੈ। ਮਾਨਵਤਾ ਨੂੰ ਇਹ ਸੰਦੇਸ਼ ਦਿੱਤਾ ਜਾ ਰਿਹਾ ਹੈ ਕਿ ਆਓ, ਇਹ ਮੁਕਤੀ ਦਾ ਮਾਰਗ ਹਾਸਲ ਕਰੋ ਔਰ ਇਹ ਜੋ ਮਾਨਵ ਜੀਵਨ ਦਾ ਲਾਹਾ ਹੈ ਉਸ ਦਾ ਮੁੱਲ ਪੈ ਸਕੇ। ਨਿਰੰਕਾਰੀ ਮਿਸ਼ਨ ਇਹੀ ਕਹਿ ਰਿਹਾ ਹੈ, ਜੋ ਪੁਰਾਤਨ ਗੁਰੂ ਪੀਰ ਪੈਗੰਬਰਾਂ ਦੀਆਂ ਸਿੱਖਿਆਵਾਂ ਹੈ, ਉਹਨਾਂ ਦਾ ਨਿਰੰਕਾਰੀ ਮਿਸ਼ਨ ਸਨਮਾਨ ਕਰ ਰਿਹਾ ਹੈ। ਹਰ ਧਰਮ ਦਾ, ਹਰ ਧਾਰਮਿਕ ਗ੍ਰੰਥ ਦਾ ਨਿਰੰਕਾਰੀ ਮਿਸ਼ਨ ਸਨਮਾਨ ਕਰਦਾ ਹੈ, ਲੇਕਿਨ ਜੋ ਇੱਕ ਧਾਰਮਿਕ ਗ੍ਰੰਥਾਂ ਦੇ ਵਿੱਚ ਗੱਲ ਲਿਖੀ ਹੈ ਮਹਾਂਪੁਰਸ਼ਾਂ ਨੇ, ਇਸ ਪਰਮਾਤਮਾ ਦੀ ਅਲਖਤਾ ਨਾਲ ਹੀ ਆਤਮਾ ਦੀ ਮੁਕਤੀ ਹੋ ਸਕਦੀ ਹੈ। ਦਾਸ ਇਹਨਾਂ ਸ਼ਬਦਾਂ ਨਾਲ ਹੀ ਇਜਾਜ਼ਤ ਚਾਹੇਗਾ। ਪਿਆਰ ਸੇ ਬੋਲੀਏ ਦਾ ਨਿਰੰਕਾਰ ਜੀ।
ਕੀ ਨਾਂ ਕੀ ਹੈ ਜੀ ਆਪਣਾ?
ਮੇਰਾ ਨਾਮ ਜੋਗਿੰਦਰ ਹੈ ਜੀ।
ਹਾਂਜੀ ਸਰ, ਜਿਹੜਾ ਸੈਮੀਨਾਰ ਰੱਖਿਆ ਗਿਆ ਉਹਦੇ ਬਾਰੇ ਦੱਸੋ।
ਇਹ ਨਿਰੰਕਾਰੀ ਮਿਸ਼ਨ ਵੱਲੋਂ ਅੱਜ ਸਤਸੰਗ ਦਾ ਪ੍ਰੋਗਰਾਮ ਰੱਖਿਆ ਗਿਆ ਸੀ।
ਇਹਦੇ ਸਾਡੇ ਨਿਰੰਕਾਰੀ ਰਾਜਪਿਤਾ ਪੂਜਯ ਰਮੀ ਜੀ ਨੇ ਆਕਰ ਆਸ਼ੀਰਵਾਦ ਦਿੱਤਾ ਔਰ ਸਾਰੀ ਸੰਗਤਾਂ ਨੇ ਮਾਨਵਤਾ ਦੇ ਵਿਕਾਸ ਵਾਸਤੇ, ਰੱਬ ਦੇ ਨਾਲ ਨਾਤਾ ਜੋੜਨ ਵਾਸਤੇ ਬਹੁਤ ਪ੍ਰੇਰਨਾਦਾਇਕ ਅੱਜ ਵਚਨ ਸੁਣਾਏ। ਸਤਿਗੁਰੂ ਦੇ ਚਰਨਾਂ ਨਾਲ ਪ੍ਰੀਤ ਕਿਵੇਂ ਵਧਣੀ ਹੈ, ਕਿਸ ਤਰ੍ਹਾਂ ਅਸੀਂ ਆਪਣੇ ਜੀਵਨ ਨੂੰ ਜਿਉਂਦੇ ਹੋਏ ਲੋਕ ਸੁਖੀ ਪਰਲੋਕ ਸੁਹੇਲਾ ਕਰ ਸਕਦੇ ਹਾਂ, ਉਹਦੀ ਸਾਰੀ ਅੱਜ ਸਾਨੂੰ ਬੜੇ ਵਿਸਤਾਰ ਨਾਲ ਜਾਣਕਾਰੀ ਮਿਲੀ ਹੈ।
ਸਰ, ਕਿੰਨਵਾਂ ਸੈਮੀਨਾਰ ਰੱਖਿਆ ਗਿਆ ਸੀਗਾ ਇੱਥੇ?
ਇਹ ਕਿੰਨਵੇਂ ਦਾ ਤਾਂ ਧਿਆਨ ਨਹੀਂ, ਇਹ ਤੇ ਬੜੇ ਸਾਲਾਂ ਤੋਂ ਹੀ ਕਈ ਵਾਰੀ ਵੱਡੇ ਪ੍ਰੋਗਰਾਮ ਹੁੰਦੇ ਆ, ਬਾਕੀ ਸਤਸੰਗ ਤੇ।